ਚਾਰ ਭੈਣਾਂ ਅਤੇ ਆਪਣੀ ਵਿਧਵਾ ਮਾਂ ਦਾ ਇਕਲੌਤਾ ਸਹਾਰਾ ਇਹ ਪੁੱਤ, ਜਿਸ ਨੂੰ ਕਿ ਉਸੇ ਦੇ ਪਿੰਡ ਦੇ ਨੌਜਵਾਨਾਂ ਨੇ ਜ਼ਖਮੀ ਕਰਕੇ ਹਸਪਤਾਲ ਪਹੁੰਚਾ ਦਿੱਤਾ ਹੈ। ਇਹ ਮਾਮਲਾ ਹੈ ਬਟਾਲਾ ਦੇ ਪਿੰਡ ਹਸਨਪੁਰ ਦਾ, ਜਿੱਥੇ ਕਿ ਪੁਰਾਣੀ ਰੰਜਿਸ਼ ਦੇ ਚੱਲਦਿਆਂ ਪਿੰਡ ਦੇ ਹੀ ਨੌਜਵਾਨ ਦੇ ਵੱਲੋਂ ਆਪਣੇ ਨਾਲ ਹੋਰ ਅਣਪਛਾਤੇ ਨੌਜਵਾਨ ਲਿਆ ਕੇ ਦੀਪਕ ਨਾਮ ਦੇ ਨੌਜਵਾਨ ਦੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ ਤੇ ਜਿਸ ਤੋਂ ਬਾਅਦ ਉਹ ਹਸਪਤਾਲ ਪਹੁੰਚ ਗਿਆ। ਇਸ ਮੌਕੇ ਪੀੜਤ ਨੌਜਵਾਨ ਦੀਪਕ ਨੇ ਦੱਸਿਆ ਹੈ ਕਿ ਉਸ ਨੌਜਵਾਨ ਦੇ ਨਾਲ 3 ਸਾਲ ਪਹਿਲਾਂ ਵੀ ਉਸ ਦੀ ਹੱਥੋਂ-ਪਾਈ ਹੋਈ ਸੀ ਤੇ ਉੱਥੋਂ ਵੀ ਇਸੇ ਨੌਜਵਾਨ ਨੇ ਉਸ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਕੁੱਟ ਮਾਰ ਕੇ ਰੇਲ ਦੀ ਪਟੜੀ ਉੱਤੇ ਸੁੱਟ ਦਿੱਤਾ ਸੀ ਤੇ ਉਸ ਵੇਲੇ ਰਾਜੀਨਾਮਾ ਹੋ ਗਿਆ ਸੀ। ਉਸਨੇ ਕਿਹਾ ਕਿ ਹੁਣ ਮੁੜ ਤੋਂ ਇਸ ਨੌਜਵਾਨ ਨੇ ਉਸ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਹੈ ਤੇ ਉਸ ਨੂੰ ਗਲੀ ਵਿੱਚ ਸੁੱਟ ਗਏ ਨੇ। ਉਹਨਾਂ ਨੇ ਕਿਹਾ ਕਿ ਥਾਣੇ ਵਿੱਚ ਜਦੋਂ ਸ਼ਿਕਾਇਤ ਦਰਜ ਕਰਵਾਈ ਤਾਂ ਵਾਪਿਸ ਇਹ ਨੌਜਵਾਨ 8-9 ਅਣਪਛਾਤੇ ਨੌਜਵਾਨਾਂ ਨੂੰ ਲੈ ਕੇ ਉਹਨਾਂ ਦੇ ਘਰ ਪਹੁੰਚ ਗਿਆ ਤੇ ਦੇਰ ਰਾਤ ਘਰ ਦੇ ਵਿੱਚ ਦਾਖਲ ਹੋ ਕੇ ਮਾਂ ਅਤੇ ਉਸ ਦੀਆਂ ਚਾਰ ਭੈਣਾਂ ਨੂੰ ਡਰਾਉਣ ਧਮਕਾਉਣ ਲੱਗਿਆ ਕਿ ਸ਼ਿਕਾਇਤ ਵਾਪਸ ਲੈ ਲਓ, ਨਹੀਂ ਤਾਂ ਅਗਲਾ ਨੰਬਰ ਤੁਹਾਡਾ ਹੋਵੇਗਾ। ਇਸ ਮੌਕੇ ਪੀੜਤ ਦੇ ਪਰਿਵਾਰਕ ਮੈਂਬਰਾਂ ਨੇ ਵੀ ਦੱਸਿਆ ਕਿ ਉਹ ਘਰ ਵਿੱਚ ਇਕੱਲੀਆਂ ਸਨ ਅਤੇ ਉਸ ਵੇਲੇ ਇਸ ਨੌਜਵਾਨ ਨੇ ਆ ਕੇ ਉਹਨਾਂ ਨੂੰ ਧਮਕਾਉਣਾ ਸ਼ੁਰੂ ਕਰ ਦਿੱਤਾ। ਇਸ ਮੌਕੇ ਪੀੜਤ ਨੌਜਵਾਨ ਦੀਪਕ ਦੇ ਪਰਿਵਾਰਕ ਮੈਂਬਰਾਂ ਨੇ ਆਪਣੇ ਨਾਲ ਬੀਤੀ ਨੂੰ ਕਿੰਜ ਬਿਆਨ ਕੀਤਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੋ ਮੁੰਡੇ ਨੇ ਇਸ਼ਾਰਾ ਕੀਤਾ ਕਿ ਜਾਓ ਅੰਦਰ। ਅੰਦਰ ਆਏ, ਉਹ ਲੋਬੀ ਤੱਕ ਆਏ ਉਹ ਮੁੰਡੇ, ਠੀਕ ਆ। ਲੋਬੀ ਤੱਕ ਆ ਕੇ ਇਹ ਇੱਥੇ ਖਲੋਤਾ, ਬਾਹਰ ਇੱਥੇ ਖਲੋਤਾ। ਲੋਬੀ ਤੱਕ ਆਏ ਜਦੋਂ ਮੁੰਡੇ ਨੂੰ ਮੈਂ ਪਈ ਅੱਗੇ ਹੋ ਕੇ ਕਿ ਤੁਸੀਂ ਕੌਣ ਹੋ, ਭਾਜੋ ਇੱਥੋਂ। ਉਹਨਾਂ ਨੇ ਫਿਰ ਇਹ ਆਪ ਗਾਂਹ ਆਇਆ। ਫਿਰ ਇਹਨੇ ਉਹਨਾਂ ਦੋਵਾਂ ਮੁੰਡਿਆਂ ਨੇ ਮੇਰੇ ਹੱਥ ਫੜੇ ਤੇ ਮੇਰਾ ਮਾੜੀ ਹਰਕਤ ਕਰਨ ਲੱਗਾ। ਮੇਰੀ ਮੰਮੀ ਗਾਂਹ ਹੋਈ, ਮੇਰੀ ਮੰਮੀ ਅੱਗੇ, ਮੇਰੀ ਨਾਨੀ ਅੱਗੇ ਹੋਈ। ਤੇ ਫਿਰ ਬਾਅਦ ਵਿੱਚ ਇਹਨੇ ਵੇਖਿਆ, ਬੋਦੇ ਫੜੇ, ਉਹਨੂੰ ਵੇਖਿਆ ਕਿ ਉਹ ਨਹੀਂ, ਆਪਾਂ ਚੀਕਾਂ ਮਾਰਨ ਲੱਗ ਪਏ। ਉਹਦੇ ਉੱਤੇ ਦਾਤਰ ਰੱਖਿਆ ਸੀ ਇਹਨਾਂ ਨੇ। ਤੇ ਜਦੋਂ ਆਪਾਂ ਚੀਕਾਂ ਮਾਰੀਆਂ, ਫੇਰ ਇਹ ਭੱਜੇ। ਤੇ ਜਦੋਂ ਸਾਡੇ ਗਵਾਂਢੀ ਉੱਠੇ, ਉਹ ਗਵਾਂਢੀਆਂ ਦੀ ਤੁਸੀਂ ਗਵਾਹੀ ਲੈ ਸਕਦੇ ਹੋ।
ਆਹ ਰੋੜੇ ਇਕੱਠੇ ਕਰ ਦਿੰਦਾ।
ਚਲੋ ਦੱਸੋ।
ਆਹ ਜਿਹੜੇ ਰੋੜੇ ਸੀ, ਇਹ ਆਪਾਂ ਹੁਣ ਇਕੱਠੇ ਕੀਤੇ ਆ। ਇਹਨਾਂ ਨੇ ਉੱਥੋਂ ਪਹਿਲਾਂ ਦੋ ਵਾਰੀ ਗਵਾਟੇ ਚਾਰ ਪੰਜ ਰੋੜੇ ਮਾਰੇ। ਤੇ ਜਦੋਂ ਆਪਾਂ ਚੀਕਾਂ ਚੁੱਕਾਂ ਮਾਰੀਆਂ, ਆਪ ਗੇਟ ਨੂੰ ਜਦੋਂ ਦਾਤਰ ਵੱਜੇ, ਉਦੋਂ ਤਾਂ ਲੱਗਾ ਖਰੇ ਗੋਲੀਆਂ ਚੱਲਣ ਡੀਆਂ ਵਾ, ਪਰ ਜਦੋਂ ਉਹਨਾਂ ਰੋੜੇ ਮਾਰੇ, ਫੇਰ ਮੈਂ ਅੱਗੇ ਹੋਈ ਕਿ ਤੁਸੀਂ ਕੌਣ ਹੋ, ਦਫਾ ਹੋ ਜਾਓ ਇੱਥੋਂ। ਫੇਰ ਮੈਂ ਚੀਕਾਂ ਚੁੱਕਾਂ ਮਾਰੀਆਂ, ਫਿਰ ਵੀ ਇਹ ਗਾਂਹ ਆ ਗਏ ਸਾਡੇ ਅੰਦਰ ਤੱਕ।
ਗੱਲ ਸਰ, ਮੰਡੀ 'ਚ ਰੰਜਿਸ਼ਬਾਜੀ ਕੀਤੀ ਇਹਨੇ ਮੇਰੇ ਨਾਲ ਮੁੰਡੇ ਨੇ। ਮੰਡੀ 'ਚ ਮੈਂ ਇਹਨੂੰ ਕਿਹਾ, ਮੈਂ ਮੇਰੀ ਦੁਕਾਨ ਤੇ ਨਹੀਂ ਆਇਆ ਕਰਨਾ, ਤੇ ਇਹ ਗਾੜੀਓਂ ਕਹਿੰਦਾ ਵੀ ਤੂੰ ਹੁੰਨਾ ਕੌਣ ਹੈ ਡੱਕਣ ਵਾਲਾ। ਤੇ ਮੈਂ ਸਰ, ਮੈਂ ਦੋ ਤਿੰਨ, ਮੈਂ ਇਹਦੇ ਭਰਾਵਾਂ ਨੂੰ ਕਿਹਾ ਵੀ ਇਹਨੂੰ ਹਟਾਓ, ਮੇਰੇ ਹੱਥ ਆ ਕੇ ਤੇ ਉੱਤੇ ਗਲਤ ਬੋਲਦਾ ਵਾ। ਤੇ ਸਰ, ਇਹ ਇੰਨੀ ਗੱਲ ਕਹੀ ਹੈ ਤੇ ਮੁੜ ਕੇ ਸਵੇਰੇ ਮੈਨੂੰ ਆਂਦਾ ਵੀ ਤੂੰ ਕੀ ਮੇਰੇ ਭਰਾਵਾਂ ਨੂੰ ਲਾਮਾ ਕੱਲ੍ਹ ਹੀ ਦਿੱਤਾ। ਇਸੇ ਗੱਲੋਂ ਆ ਕੇ ਤੇ ਮੇਰੇ ਨਾਲ ਲੜਨ ਡਿਆ ਪਿਆ ਤੇ ਮੇਰੇ ਸਿਰ 'ਚ ਦਾਤਰ ਮਾਰਤਾ ਇਹਨੇ। ਤੇ ਸਰ, ਮੈਂ ਜੇ ਕਾਰਵਾਈ ਕੀਤੀ ਹੈ ਤੇ ਮੇਰੇ ਘਰ ਜਾ ਕੇ ਰਾਤ ਪੈ ਗਏ ਆ, ਇਹ ਮੁੰਡੇ ਪਵਾਏ ਨੇ। ਤੇ ਸਰ, ਇਹ ਵਿੱਕੀ ਨਾਂ ਦਾ ਮੁੰਡਾ, ਇਹਦੇ ਪਿਓ ਨੇ ਲਲਕਾਰਾ ਮਾਰਿਆ ਵੀ ਮਾਰ ਦਿਓ ਇੱਥੇ।
ਸਿਰ ਮੂੰਹ ਪਾੜ ਦੋ ਇਹਦਾ ਸਰ, ਜੋ ਕੁਝ ਹੁੰਦਾ ਇਹਨੂੰ ਜਾਨੋਂ ਮਾਰ ਦੋ। ਤੇ ਸਰ ਇਹਦੇ ਨਾਲ ਮੁੰਡਾ ਇੱਕ ਹੈਗਾ ਵਾ ਇਹ ਰਾਹੁਲ, ਜਿਹੜਾ ਸ਼ਾਹਪੁਰੇ ਦਾ ਵਾ, ਤੇ ਇੱਕ ਹੈਗਾ ਸਾਇਨ ਮੁੰਡਾ, ਉਹ ਹੈਗਾ ਵਾ ਤਲਵੰਡੀ, ਜਿਹੜਾ ਆਲੀਆ ਰੋਡ ਤੇ ਤਲਵੰਡੀ ਆ, ਉੱਥੋਂ ਦਾ ਵਾ। ਤੇ ਇਹਦੇ ਨਾਲ ਬਾਕੀ 6-7 ਜਣੇ ਮੈਨੂੰ ਨਹੀਂ ਪਤਾ ਕੌਣ ਹੈ, ਉਹ ਸਾਰੇ ਅਣਪਛਾਤੇ ਆ। ਤੇ ਸਰ ਮੈਂ ਚਾਹੁੰਦਾ ਕਿ ਮੈਨੂੰ ਇਨਸਾਫ ਮਿਲੇ। ਮੇਰੀਆਂ ਭੈਣਾਂ ਵੀ ਮੇਰੇ ਤੋਂ ਮਤਲਬ ਵੀ ਉਹਨਾਂ ਤੋਂ ਡਰਨ ਡੀਆਂ, ਹੁਣ ਘਰੋਂ ਬਾਹਰ ਨਹੀਂ ਨਿਕਲਣ ਡੀਆਂ, ਪੜ੍ਹਾਈ ਕਰਦੀਆਂ, ਉਹ ਸਕੂਲੇ ਨਹੀਂ ਡਰਦੀਆਂ ਜਾਣ ਡੀਆਂ। ਤੇ ਸਾਰੇ ਅਸੀਂ ਪੁਲਿਸ ਨੂੰ ਕੰਪਲੇਂਟ ਲਗਾਈ ਤੇ ਉਹ ਕਿਸੇ ਪਾਸੇ ਕਾਰਵਾਈ ਨਹੀਂ ਕਰਨ ਦੀ।
ਗੱਲ ਇਹੋ ਹੀ ਹੋਈ ਆ ਵੀ ਮੇਰੇ ਮੁੰਡਾ ਵੀ ਉੱਥੇ ਕੰਮ ਕਰਦਾ ਵਾ ਸ਼ਿੰਗਾਰੀ ਦੀ ਦੁਕਾਨ ਤੇ, ਉਹ ਵੀ ਗਾੜੀ ਚੌਧਰੀ ਨੇ, ਤੇ ਉਹ ਜਿਹੜੀ ਉਹਦੀ ਭੂਆ ਦੇ ਪੁੱਤ ਉਹ ਵੀ ਚੌਧਰੀ ਨੇ, ਮੇਰਾ ਮੁੰਡਾ ਵੀ ਚੌਧਰੀ ਆ। ਤੇ ਇਹਨਾਂ ਨੇ ਨਾ ਉਧਰ ਉਧਰ ਦਾਣਿਆਂ ਦਾ ਕਿਤੇ ਉਹਨਾਂ ਨੇ ਵੇਚ ਦਿੱਤਾ ਤੋੜਾ, ਭਈਆ ਰੱਖਿਆ ਸੀ ਗਾੜੀ ਉਹਨਾਂ ਨੇ, ਉਹਨੇ ਤੋੜਾ ਵੇਚ ਦਿੱਤਾ। ਤੇ ਉਹ ਕਹਿੰਦੇ ਵੀ ਮੈਂ ਤੈਨੂੰ ਭਈਏ ਨੂੰ ਮਾਰ ਦੇਣਾ। ਉਹਨੇ ਜਾ ਕੇ ਸ਼ਿਕਾਇਤ ਲਾਤੀ ਨਾ ਵੀ ਤੇਰਾ ਤੋੜਾ ਵੇਚ ਦਿੱਤਾ ਵਾ ਉਹਨਾਂ ਨੂੰ, ਰੁੱਖ ਸੋਹਣਾ ਨੂੰ। ਤੇ ਕਹਿੰਦਾ ਮੈਂ ਸਾਡੀ ਦੁਕਾਨ ਤੇ ਬਹਿ ਕੇ ਕਹਿੰਦਾ ਮੈਂ ਭਈਆ ਮਾਰ ਦੇਣਾ ਵਾ। ਤੇ ਮੇਰੇ ਮੁੰਡੇ ਨੇ ਉਹ ਭਈਏ ਦੀ ਮਦਦ ਕਰਤੀ, ਉਹਨੂੰ ਬਚਾਤਾ ਵੀ ਇਹਨੂੰ ਭਈਏ ਨੂੰ ਬਚਾ ਲਓ, ਨਹੀਂ ਤੇ ਇਹਨੇ ਭਈਆ ਮਾਰ ਦੇਣਾ ਜੇ। ਇਹਨੇ ਨੌ ਮੁੰਡੇ ਲਿਆ ਕੇ ਤੇ ਦਸਵਾਂ ਆਪ ਆ, ਜਿਹਨੇ ਮੇਰੇ ਮੁੰਡੇ ਦੇ ਸਿਰ ਤੇ ਲਿਆ ਕੇ ਦਾਤਰ ਵੀ ਮਾਰਿਆ ਤੇ ਉਹਨਾਂ ਕੋਲ ਮਰਵਾਇਆ, ਮੁੰਡਿਆਂ ਕੋਲੋਂ ਉਹਨੇ ਬਹੁਤ ਜ਼ਿਆਦਾ ਮਰਵਾਇਆ ਮੇਰੇ ਮੁੰਡੇ ਨੂੰ। ਆਪਣੇ ਵੱਲੋਂ ਦਾਤਰ ਮਾਰ ਕੇ ਮੁੜ ਕੇ ਮਾਰ ਕੇ ਸੁੱਟ ਗਿਆ ਵਾ। ਏਦਾਂ ਕੀਤੀ ਤੇ ਹੁਣ ਮੇਰੀ ਕੋਈ ਸੁਣਵਾਈ ਨਹੀਂ ਹੋਣ ਡਈ। ਮੈਂ ਕਦੀ ਕਿਤੇ ਖੱਜਲ ਹੋਣ ਡਈ, ਕਦੀ ਕਿਤੇ। ਮੇਰੀਆਂ ਧੀਆਂ ਵੀ ਮੈਂ ਲੈ ਕੇ ਕਦੀ ਕਿਤੇ ਤੇ ਕਦੀ ਕਿਤੇ ਤੁਰੀ ਫਿਰਦੀ। ਮੇਰੇ ਘਰ ਫੇਰ ਕੱਲ ਪਰਸੋਂ ਫੇਰ ਦਾਤਰ ਮਾਰ ਕੇ ਗਏ ਨੇ। ਮੈਨੂੰ ਇੰਜ ਲੱਗਾ ਜਿੱਦਾਂ ਮੇਰੇ ਘਰ 'ਚ ਗੋਲੀਆਂ ਵੱਜੀਆਂ। ਮੈਂ ਨਿਆਣੇ ਲੈ ਕੇ ਇੱਕ ਨੁੱਕਰੇ ਲੱਗ ਗਈ ਆ। ਮੈਂ ਕਿੱਥੇ ਜਾਵਾਂ, ਕੀ ਕਰਾਂ? ਮੇਰੀਆਂ ਚਾਰ ਧੀਆਂ ਨੇ, ਮੇਰੀ ਕੋਈ ਸੁਣਵਾਈ ਨਹੀਂ ਹੋਣ ਡਈ। ਪੜ੍ਹਨ ਡੀਆਂ ਨੇ ਤਿੰਨ ਮੇਰੀਆਂ, ਪਲੱਸ 1 ਚ ਪੜ੍ਹਨ ਡੀਆਂ ਨੇ ਤੇ ਪੇਪਰ ਹੋਣ ਡੇ ਨੇ। ਮੈਂ ਕੀ ਕਰਾਂ? ਮੈਂ ਕਿੱਥੇ ਲੈ ਕੇ ਜਾਵਾਂ ਇਹਨਾਂ ਧੀਆਂ ਨੂੰ?
ਵਿੱਕੀ ਮੁੰਡੇ ਦਾ ਨਾਂ, ਜਿਹੜਾ ਮੁੰਡੇ ਨੇ ਮੇਰੇ ਭਰਾ ਨੂੰ ਬਹੁਤ ਮਾਰਿਆ ਤੇ ਉਹਦੇ ਇੱਕ ਦਾਤਰ ਲਿਆ ਕੇ ਸਿਰ 'ਚ ਮਾਰਿਆ, ਜਿਹਦੇ ਨਾਲ ਉਹਦੇ ਇੰਨੇ ਜ਼ਿਆਦਾ ਟਾਂਕੇ ਲੱਗੇ, ਉਹਦੇ 12 ਟਾਂਕੇ ਲੱਗੇ ਉਹਦੇ। ਤੇ ਕੋਈ ਸੁਣਵਾਈ ਨਹੀਂ ਹੋਣ ਡਈ। ਆਪਾਂ ਪੁਲਿਸ ਦੇ ਇੰਨੇ ਖੱਜਲ ਖਰਾਬ ਹੋਣ ਡੇ ਆ, ਕੋਈ ਸੁਣਵਾਈ ਨਹੀਂ ਹੋਣ ਡਈ। ਇੱਕ ਦਿਨ ਵੀ ਉਹਨਾਂ ਘਰ ਪੁਲਿਸ ਨਹੀਂ ਆਈ ਕਿ ਇੱਕ ਦਿਨ ਵੀ ਉਹਨਾਂ ਨੂੰ ਥੋੜਾ ਡਰ ਹੋਵੇ। ਸ਼ਰੇਆਮ ਘੁੰਮਣ ਡਿਆ, ਜਾਂਦਾ ਜਾਂਦਾ ਸਾਨੂੰ ਰਾਹ 'ਚ ਕਹਿੰਦਾ ਕਿ ਹੁਣ ਤੁਹਾਡੀ ਨੰਬਰ ਲੱਗਣਾ, ਹੁਣ ਤੁਹਾਨੂੰ ਪੈਣਾ। ਫਿਰ ਤੇ ਤੀਜੇ ਕੁ ਚੌਥੇ ਦਿਨ ਬਾਅਦ ਜਦੋਂ ਮੇਰੇ ਭਰਾ ਨੂੰ ਮਾਰ ਕੇ ਸੁੱਟ ਕੇ ਤੀਜੇ ਚੌਥੇ ਦਿਨ ਬਾਅਦ ਸਾਡੇ ਘਰ ਹਮਲਾ ਕੀਤਾ, ਸਾਨੂੰ ਲੱਗਾ ਕਿ ਗੋਲੀਆਂ ਚੱਲ ਗਈਆਂ, ਅਸੀਂ ਇੱਕ ਨੁੱਕਰੇ ਲੱਗ ਗਏ। ਨੁੱਕਰੇ ਲੱਗ ਕੇ ਆ ਕੇ ਸਾਡੀ ਲੋਬੀ ਚ ਆਏ। ਲੋਬੀ ਚ ਮੇਰੇ ਮਾਸੀ ਦੇ ਮੁੰਡੇ ਨੂੰ ਚੁੱਕਿਆ ਤਾਂ ਵੇਖਿਆ ਦੀਪੂ ਨਹੀਂ, ਉੱਥੇ ਸੁੱਟ ਦਿੱਤਾ। ਫਿਰ ਮੇਰੇ ਨਾਲ ਛੇੜਖਾਨੀ ਕਰਨ ਲੱਗਾ। ਮੇਰੀ ਮੰਮੀ ਮੇਰੇ ਅੱਗੇ ਹੋ ਗਈ ਤੇ ਪਰ ਫਿਰ ਵੀ ਮੇਰੇ ਨਾਲ ਛੇੜਖਾਨੀ ਕਰਨ ਨਹੀਂ ਲੱਗਾ ਸੀ, ਤੇ ਜਿਹਦੇ ਕਰਕੇ ਮੇਰੀ ਮੰਮੀ ਅੱਗੇ ਵੀ ਹੋਈ, ਪਰ ਫਿਰ ਵੀ ਨਹੀਂ ਸੀ ਉਹ ਟਲਿਆ। ਫਿਰ ਜਦੋਂ ਆਪਾਂ ਚੀਕਾਂ ਚੂਕਾਂ ਮਾਰੀਆਂ, ਫਿਰ ਭੱਜਿਆ ਉਹ।
ਦੂਜੇ ਪਾਸੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇਹ ਪੁਰਾਣੀ ਰੰਜਿਸ਼ ਦਾ ਮਾਮਲਾ ਹੈ ਅਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਉਹਦੀ MLR ਆਈ ਹੈ ਆਪਣੇ ਕੋਲ, ਮੁਤਾਬਕ MLR ਤੇ ਬਿਆਨ ਲੈ ਕੇ ਆਪਾਂ ਜੋ ਬਣਦੀ ਕਾਰਵਾਈ ਕਰਤੀ ਹੈ। ਬਾਕੀ ਪ੍ਰੀਵੈਂਸ਼ਨ ਐਕਟ ਜਿਹੜਾ ਉਹ ਅਸੀਂ ਅਮਲ ਚ ਲਿਆ ਰਹੇ ਹਾਂ।
ਤੇ ਕਾਰਨ ਪਤਾ ਲੱਗ ਸਕੇ ਕੋਈ ਕਿ ਝਗੜੇ ਦੇ ਕੀ ਕਾਰਨ ਸੀ?
ਝਗੜੇ ਦਾ ਕੋਈ ਜ਼ਿਆਦਾ ਸਪਸ਼ਟ ਕਾਰਨ ਨਹੀਂ ਦੱਸਿਆ ਨਾ, ਵੈਸੇ ਨਿੱਜੀ ਰੰਜਿਸ਼ ਹੈ ਉਹਨਾਂ ਦੀ ਪਹਿਲਾਂ ਦੀ, ਕੋਈ 2-3 ਸਾਲ ਪਹਿਲਾਂ ਵੀ ਝਗੜਾ ਹੋਇਆ ਸੀਗਾ।
ਜਿਹਦੇ ਕਰਕੇ ਇਹ ਉਸੇ ਰੰਜਿਸ਼ 'ਚ ਹੀ ਫੇਰ ਲੜਾਈ ਹੋਈ।
ਕਿਹਨੇ ਦਾ ਝਗੜਾ ਤੇ ਕਿਹਦੇ ਨਾਲ ਹੋਇਆ ਤੇ ਸ਼ਿਕਾਇਤ ਕਿਹਦੇ ਵੱਲੋਂ ਦਿੱਤੀ ਗਈ?
ਇਹ ਜਿਹੜੀ ਸ਼ਿਕਾਇਤ ਹੈ ਜੀ, ਐਮਐਲਆਰ ਸਾਡੇ ਕੋਲ ਆਈ ਆ ਦੀਪਕ ਮਸੀਹ son of Prem Masih, ਵਾਸੀ ਹਸਨਪੁਰਾ ਦੀ, ਤੇ ਬਰਖਲਾਫ ਹੈਗਾ ਜੀ ਵਿੱਕੀ, ਉਹਦਾ ਫਾਦਰ ਹੈਗਾ ਸ਼ਿੰਦੀ, ਨਾਲ ਪੰਜ ਸੱਤ ਅਨਨੋਨ ਬੰਦੇ ਆ ਜੀ।
ਠੀਕ।